ਮਾਮਲਾ ਸਰ, ਅਸੀਂ ਜਿੱਦਾਂ ਟਰੈਕਟਰ 'ਤੇ ਬੈਠੇ ਸੀਗੇ ਮਗਰ, ਅਸੀਂ ਉੱਧਰੋਂ ਟਰੈਕਟਰ ਕਾਫੀ ਦੌੜ ਕੇ ਜਿੱਦਾਂ ਦੌੜਾਉਂਦੇ ਸੀਗੇ, ਉਹ ਸ਼ਾਇਦ ਓਵਰ ਓਵਰ ਕੰਟਰੋਲ ਹੋ ਗਿਆ, ਉਹ ਤੋਂ ਸਾਂਭ ਨਹੀਂ ਹੋਇਆ।
ਹੂੰ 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 ਹੂੰ
ਉਸੇ ਜਿੱਥੇ ਅਸੀਂ ਟਰੈਕਟਰ ਬੈਠੇ ਉੱਥੇ ਆ ਕੇ ਵਿੱਚ ਵੱਜਾ ਮੇਰੇ।
ਅੱਛਾ, ਤੁਸੀਂ ਟਰੈਕਟਰ 'ਤੇ ਬੈਠੇ ਸੀ?
ਹਾਂਜੀ, ਮੈਂ ਟਰੈਕਟਰ 'ਤੇ ਬੈਠਾ, ਟਰੈਕਟਰ ਘੁਮਾ ਤਾ, ਬੜੀ ਜ਼ੋਰ ਨਾਲ ਲੱਗਾ।
ਅੱਛਾ, ਕਿੰਨੇ?
ਹਾਂਜੀ, ਮੈਂ ਇੱਧਰ ਨੂੰ ਡਿੱਗ ਗਿਆ ਸੀਗਾ ਜੀ।
ਅੱਛਾ ਜੀ, ਕਿੰਨੇ ਲੋਕ ਸੀ ਟਰੈਕਟਰ 'ਤੇ ਤੁਸੀਂ ਬੈਠੇ?
ਹਾਂਜੀ। ਸਰ, ਦਸ ਕੁ ਜਣੇ ਹੋਣੇ ਹੀ ਆ ਜੀ, ਸਾਰਿਆਂ ਦੇ ਲੱਗੀਆਂ ਹੀ ਆ ਸੱਟਾਂ ਜੀ।
ਅੱਛਾ ਜੀ। ਅੱਛਾ, ਸਾਰਿਆਂ ਦੇ ਸੱਟਾਂ ਲੱਗੀਆਂ।
ਹਾਂਜੀ।
ਕਿਹੜੀ ਜਗ੍ਹਾ ਇਹ ਟਰੈਕਟਰ ਮੇਲਾ ਚੱਲਦਾ ਪਿਆ ਸੀ?
ਇਹ ਡੁਮੇਲੀ ਚੱਲਦਾ ਸੀਗਾ ਜੀ।
ਡੁਮੇਲੀ ਚੱਲਦਾ ਸੀ।
ਹਾਂਜੀ।
ਤੁਸੀਂ ਕੌਣ, ਹੋਰ ਕਿੰਨੇ ਜਣਿਆਂ ਦੇ ਸੱਟਾਂ ਲੱਗੀਆਂ ਮੌਕੇ 'ਤੇ?
ਮੌਕੇ 'ਤੇ ਸਰ ਹਾਲੇ ਤਾਂ ਫਿਲਹਾਲ ਤਾਂ ਸਾਨੂੰ ਚਾਰ ਪੰਜ ਕੁ ਜਣਿਆਂ ਦਾ ਪਤਾ ਲੱਗਾ ਜੀ, ਬਾਕੀ ਤਾਂ ਪਤਾ ਨਹੀਂ ਕੁਛ ਸਰ।
ਹੂੰ ਹੂੰ
ਉੱਥੇ ਉੱਥੇ ਇੱਕ
ਕਿੰਨੀ ਕੁ ਟਰੈਕਟਰਾਂ ਦੀਆਂ ਦੌੜਾਂ ਲੱਗੀਆਂ ਹੋਈਆਂ ਸੀ ਉੱਥੇ ਬ੍ਰਦਰ, ਪਤਾ ਕੁਛ?
ਸਰ, ਮੇਰੇ 'ਤੇ ਜਾਣ ਤੋਂ ਤਾਂ ਇੱਕ ਦੋ ਕੁ ਹੋਈਆਂ ਸੀ, ਮੈਂ ਸਾਢੇ ਕੁ ਤਿੰਨ ਗਿਆ ਸੀਗਾ ਜੀ।
ਹੂੰ ਹੂੰ।
ਵਾਕਿਆ ਹੋਇਆ ਡੁਮੇਲੀ ਪਿੰਡ ਦੇ ਵਿੱਚ, ਥਾਣੇ ਰਾਵਲਪਿੰਡੀ ਦੇ ਵਿੱਚ। ਉਹਦੇ 'ਚ ਕੁਝ ਲੋਕਾਂ ਨੇ ਕਾਨੂੰਨ ਨੂੰ ਮਤਲਬ ਆਪਣੇ ਹੱਥ 'ਚ ਲਿਆ। ਜਿਹੜੀਆਂ ਟਰੈਕਟਰ ਨੂੰ ਜਿਹਨੂੰ ਆਪਾਂ ਕਹਿੰਦੇ ਹਾਂ ਟੋਚਨ ਕਰਕੇ, ਜਿਹੜੇ ਟੋਚਨ ਵਾਲਾ ਕੰਮ ਕਰਦੇ ਸੀ, ਇਹੋ ਜਿਹੇ ਮੇਲੇ ਕਰਾਉਂਦੇ, ਇਹਦੇ 'ਚ ਪੰਜਾਬ ਸਰਕਾਰ ਨੇ ਬੈਨ ਲਾ ਰੱਖਿਆ। ਸੋ ਬੈਨ ਦੇ ਹੁੰਦਿਆਂ ਵੀ ਇਹਨਾਂ ਦੇ ਕੋਈ ਆਰਗੇਨਾਈਜ਼ਰ ਸਾਡੇ ਐਸ ਪੀ ਫਗਵਾੜਾ ਉਹਨਾਂ ਨੂੰ ਮਿਲੇ ਸੀਗੇ। ਉਹਨਾਂ ਨੇ ਇਸ ਬਾਰੇ ਉਹਨਾਂ ਨੂੰ ਕਲੀਅਰ ਕਰਤਾ ਸੀਗਾ ਵੀ ਤੁਸੀਂ ਇਹੋ ਜਿਹਾ ਟੋਚਨ ਵਾਲੇ ਮੁਕਾਬਲੇ ਜਿਹੜੇ ਟਰੈਕਟਰਾਂ ਦੇ ਉਹ ਨਹੀਂ ਕਰਾ ਸਕਦੇ। ਬਟ ਡਿਸਪਾਈਟ ਆਫ that ਇਹਨਾਂ ਨੇ ਉਹ ਮੁਕਾਬਲਾ ਜਿਹੜਾ ਹੈਗਾ ਵਾ ਬਿਨਾਂ ਕਿਸੇ ਦੇ ਧਿਆਨ 'ਚ ਲਿਆਂਦਾ ਡਪੇਲੀ ਡੁਮੇਲੀ ਪਿੰਡ ਦੇ ਵਿੱਚ ਇਹਨਾਂ ਨੇ ਇਹ ਮੁਕਾਬਲਾ ਕਰਾਇਆ। ਔਰ ਇਹਨਾਂ ਨੂੰ ਇਸ ਗੱਲ ਦਾ ਪਤਾ ਸੀ ਵੀ ਜਿਹੜੇ ਟੋਚਨ ਮੁਕਾਬਲੇ ਬੜੇ ਰਿਸਕੀ ਨੇ, ਜੇਕਰ ਇਹਦੇ ਵਿੱਚ ਕਿਸੇ ਵੀ ਢੰਗ ਦੇ ਨਾਲ ਕੋਈ ਇੰਬੈਲੈਂਸ ਹੋ ਜੇ ਜਾਂ ਆਊਟ ਆਫ ਕੰਟਰੋਲ ਕੋਈ ਵੀ ਟਰੈਕਟਰ ਹੋ ਜੇ, ਕਿਉਂਕਿ ਟਰੈਕਟਰਾਂ ਦੀ ਹਾਰਸ ਪਾਵਰ ਬਹੁਤ ਜ਼ਿਆਦਾ ਹੁੰਦੀ ਹੈ ਔਰ ਇਹੋ ਜਿਹਾ ਕੋਈ ਵੀ ਹਾਦਸਾ ਜਿਹੜਾ ਕਿਸੇ ਦੀ ਵੀ ਜਾਨ ਮਾਲ ਦਾ ਨੁਕਸਾਨ ਕਰ ਸਕਦਾ। ਇਹ ਜਾਣਕਾਰੀ, ਇਹ ਇਲਮ ਇਹਨਾਂ ਨੂੰ ਹੁੰਦਿਆਂ ਵੀ ਹੋਇਆਂ ਆਰਗੇਨਾਈਜ਼ਰਸ ਨੂੰ, ਇਹਨਾਂ ਨੇ ਫੇਰ ਵੀ ਇਹੋ ਜਿਹਾ ਜਿਹੜਾ ਮੁਕਾਬਲੇ ਆ ਉਹ ਕਰਵਾਏ ਔਰ ਇਹਨਾਂ ਨੇ ਆਪਣਿਆਂ ਅਤੇ ਆਪਣੇ ਜਿਹੜੇ ਹੋਰ ਲੋਕ ਆ ਉੱਥੇ, ਜਿਹੜੇ ਦਰਸ਼ਕ ਜਾਂ ਆਡੀਅੰਸ ਦੇ ਤੌਰ 'ਤੇ ਆਏ ਹੋਏ ਲੋਕ ਸੀਗੇ, ਉਹਨਾਂ ਦੀ ਵੀ ਜਾਨ ਮਾਲ ਨੂੰ ਇਹਨਾਂ ਨੇ ਖਤਰੇ 'ਚ ਪਾਇਆ। ਰਿਜ਼ਲਟੈਂਟ ਉੱਥੇ ਇੱਕ ਹਾਦਸਾ ਹੋਇਆ। ਇੱਕ ਟਰੈਕਟਰ ਇੰਬੈਲੈਂਸ ਹੋ ਕੇ ਜਦੋਂ ਇਹ ਮੁਕਾਬਲਾ ਚੱਲ ਰਿਹਾ ਸੀ, ਉਹਦੇ 'ਚ ਤਿੰਨ ਜਾਣੇ ਜਿਹੜੇ ਆ ਉਹ ਇੰਜਰਡ ਹੋਏ, ਦੋਵਾਂ ਦੀਆਂ ਲੱਤਾਂ ਟੁੱਟੀਆਂ। ਇੱਕ ਬੂਟਾ ਨਾਂ ਦਾ ਇੱਕ ਜਿਹੜਾ ਇਹਨਾਂ ਦਾ ਆਰਗੇਨਾਈਜ਼ਰ ਵੀ ਸੀਗੀਆਂ, ਉਹਦੀਆਂ ਖੁਦ ਦੀਆਂ ਵੀ ਲੱਤਾਂ ਟੁੱਟੀਆਂ। ਸੋ ਇਹਦੇ ਵਿੱਚ ਅਸੀਂ ਮੁਕੱਦਮਾ ਦਰਜ ਕੀਤਾ ਜ ਥਾਣੇ ਰਾਵਲਪਿੰਡੀ ਦੇ ਵਿੱਚ।
ਜੇਰ ਧਾਰਾ ਤਿੰਨ ਸੌ ਅੱਠ, ਤਿੰਨ ਸੌ ਛੱਤੀ, ਤਿੰਨ ਸੌ ਉਣਾਸੀ, ਦੋ ਸੌ ਉਣਾਸੀ ਔਰ ਹੋਰ ਧਾਰਾਵਾਂ ਜਿਹੜੀਆਂ ਵਾ, ਉਹ ਵੀ ਅਸੀਂ ਦੌਰਾਨ ਇਨਵੈਸਟੀਗੇਸ਼ਨ ਜਿਹੜੀਆਂ ਸਾਨੂੰ ਪਤਾ ਲੱਗਣਗੀਆਂ, ਉਸ ਮੁਤਾਬਕ ਜਿਹੜੀਆਂ ਵਾ ਉਹ ਧਾਰਾਵਾਂ ਦੇ ਵਿੱਚ ਜਿਹੜਾ ਹੈਗਾ ਹੋਰ ਵਾਧਾ ਕੀਤਾ ਜਾਊਗਾ। ਇਹਦੇ ਵਿੱਚ ਗਿਆਰਾਂ ਮੁਲਜ਼ਮ ਨੇ ਜਿਹੜੇ ਬਾਈ ਨੇਮ ਨਾਮਜ਼ਦ ਕੀਤੇ ਗਏ ਆ। ਤਿੰਨ ਟਰੈਕਟਰ ਆ ਜਿਹੜੇ ਉੱਥੇ ਪਾਰਟੀਸਪੇਟ ਕਰ ਰਹੇ ਸੀ, ਉਹਨਾਂ ਨੂੰ ਅਸੀਂ ਫੜ ਰਾਊਂਡ ਅਪ ਕਰ ਲਿਆ ਔਰ ਜਿਹੜੇ ਉਹ ਟਰੈਕਟਰ ਉਹਨਾਂ ਦੀਆਂ ਬਰਾਮਦਗੀਆਂ ਪਾ ਲਈਆਂ ਗਈਆਂ। ਜਿਹੜੇ ਇਹਨਾਂ ਟਰੈਕਟਰਾਂ ਦੇ ਜਾਂ ਹੋਰ ਟਰੈਕਟਰਾਂ ਵਾਲੇ ਉੱਥੇ ਆਏ ਸੀ, ਉਹਨਾਂ ਦੀਆਂ ਅਸੀਂ ਵੀਡੀਓਜ਼ ਦੇ ਰਾਹੀਂ ਔਰ ਹੋਰ ਹਿਊਮਨ ਇੰਟੈਲੀਜੈਂਸ ਰਾਹੀਂ, ਆਪਦੇ ਸੋਰਸਿਸ ਰਾਹੀਂ ਉਹਨਾਂ ਦਾ ਪਤਾ ਕਰ ਰਹੇ ਹਾਂ ਕਿਹੜੇ ਕਿਹੜੇ ਟਰੈਕਟਰ ਸੀ, ਕਿਹੜੇ ਕਿਹੜੇ ਬੰਦੇ ਹੋਰ ਸੀ ਜਿਨ੍ਹਾਂ ਨੇ ਇਹਦੇ ਵਿੱਚ ਪਾਰਟੀਸਪੇਟ ਕੀਤਾ। ਉਹਨਾਂ ਨੂੰ ਵੀ ਫੜਿਆ ਜਾਊਗਾ, ਉਹਨਾਂ ਦੀਆਂ ਗ੍ਰਿਫਤਾਰੀਆਂ ਪਾਈਆਂ ਜਾਣਗੀਆਂ ਔਰ ਸਟ੍ਰਿਕਟ ਐਕਸ਼ਨ ਲਿਆ ਜਾਊਗਾ।